ਸਾਰਿਆਂ ਭਰਾਵਾਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ। ਸ਼ੈਵ ਗੁਰਕੁਲ ਤੋਂ ਮੈਂ ਸਵਾਮੀ ਸ਼ੂਨਯ। ਅੱਜ ਕੱਲ ਇੱਕ ਦੋ ਦਿਨ ਦੀਆਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ 'ਚ ਇੱਕ ਸੋ ਕਾਲਡ ਨਿਹੰਗ ਸਾਹਿਬ ਤੇ ਨਾਲ ਉਹਦੇ ਹੈਗਾ ਜੀ ਰਸੂਲਪੁਰੀਆ। ਇਹ ਇੱਕ ਕੋਈ ਦੇਵੀ ਹੈਗੀ ਹੈ ਜੋ ਆਪਣੇ ਆਪ ਨੂੰ ਮਹਾਮੰਡਲੇਸ਼ਵਰ ਇੱਕ ਹਜ਼ਾਰ ਅੱਠ, ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਦੱਸਦੀ ਹੈ ਤੇ ਉਹਨਾਂ ਦੇ ਅੱਗੇ ਗੋਡੇ ਟੇਕ ਕੇ ਬੈਠੇ ਆ ਤੇ ਉਹਨਾਂ ਦੇ ਉੱਪਰ ਉਹ ਚੋਲ ਚੂਲ ਜੇ ਵਾਰ ਰਹੀ ਹੈ, ਜੋ ਵੀ ਉਹਨਾਂ ਦਾ ਕੁਝ ਕਹਿੰਦੇ ਹੋਣੇ ਇਹਦੇ 'ਚ। ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹਦੇ 'ਚ ਖਾਸ ਜਿਹੜੀ ਗੌਰ ਕਰਨ ਵਾਲੀ ਗੱਲ ਹੈ, ਉਹ ਮੈਂ ਆਪ ਜੀ ਨਾਲ ਸ਼ੇਅਰ ਕਰਾਂਗਾ। ਪ੍ਰੇਮ ਦੇ ਨਾਲ, ਪਿਆਰ, ਪ੍ਰੇਮ, ਸਨਮਾਨ, ਇੱਜ਼ਤ ਦੇ ਨਾਲ ਆਪਾਂ ਕਿਸੇ ਦੇ ਵੀ ਸਾਹਮਣੇ ਇੱਦਾਂ ਬਹਿ ਸਕਦੇ ਹਾਂ, ਕੋਈ ਇੰਨਾ ਖਾਸ ਇਸ਼ੂ ਨਹੀਂ ਹੈ ਸਾਡੇ ਅਨੁਸਾਰ। ਬਾਕੀ ਜਿਹੜੀ ਮਰਿਆਦਾਵਾਂ ਹੈਗੀਆਂ ਨਿਹੰਗਾਂ ਦੀਆਂ, ਉਹ ਨਿਹੰਗ ਸਾਹਿਬ ਜ਼ਿਆਦਾ ਚੰਗੀ ਤਰ੍ਹਾਂ ਦੱਸ ਦੇਣਗੇ। ਪਰ ਇੱਕ ਐਸੀ ਇਸਤਰੀ ਜਿਹੜੀ ਆਪਣੇ ਆਪ ਨੂੰ ਮਹਾਮੰਡਲੇਸ਼ਵਰ ਕਹਿੰਦੀ ਹੈ, ਮਹਾਮੰਡਲੇਸ਼ਵਰ ਸ਼੍ਰੀ ਸ਼੍ਰੀ ਇੱਕ ਸੌ ਅੱਠ ਕਹਿੰਦੀ ਹੈ, ਇੱਕ ਐਸੀ ਇਸਤਰੀ ਜਿਹੜੀ ਆਪਣੇ ਆਪ ਨੂੰ ਧਾਰਮਿਕ ਬਹੁਤ ਵੱਡੇ ਉਹਦੇ ਤੇ ਦੱਸਦੀ ਹੈ ਕਿ ਮੈਂ ਮਹਾਮੰਡਲੇਸ਼ਵਰ ਹੈਗੀ ਹਾਂ, ਤੇ ਉਹ ਇਸਤਰੀ ਹੀ ਆਪਣੇ ਧਰਮ ਦਾ ਪਾਲਨ ਨਾ ਕਰੇ, ਯਾਨੀ ਬਹਿ ਇਹਨੂੰ ਸਿੱਧੇ ਭਾਸ਼ਾ 'ਚ ਕਹਿੰਦੇ ਆ ਵੀ ਜਦ ਕੋਈ ਆਦਮੀ ਆਪਣੇ ਹੀ ਧਰਮ ਦਾ ਪਾਲਨ ਨਾ ਕਰੇ ਔਰ ਆਪਣੇ ਧਰਮ ਦੇ ਪ੍ਰਤੀਕ ਧਾਰਨ ਕਰ ਲਵੇ ਤੇ ਉਹਨੂੰ ਕਿਹਾ ਜਾਂਦਾ ਜੀ ਬਹਿਰੂਪੀਆ। ਜਿਵੇਂ ਅਕਾਲ ਤਖਤ ਸਾਹਿਬ ਨੇ ਰਸੂਲਪੁਰੀਆ ਨੂੰ ਬਹਿਰੂਪੀਆ ਐਲਾਨਿਆ, ਕਿਉਂਕਿ ਉਹ ਸਿੱਖਾਂ ਦੇ ਧਰਮ ਦੇ ਚਿੰਨ੍ਹ ਪਾ ਕਰਕੇ ਸਿੱਖ ਮਰਿਆਦਾ ਤੋਂ ਉਲਟ ਕੰਮ ਕਰਦਾ। ਇਸੇ ਤਰ੍ਹਾਂ ਇਹ ਜਿਹੜੀ ਦੇਵੀ ਜੀ ਹੈਗੀ ਹੈ, ਜਿਨ੍ਹਾਂ ਦੇ ਚਰਨਾਂ 'ਚ ਉਹ ਸਿੰਘ ਸਾਹਿਬ ਬਹਿ ਕੇ ਆਪਣਾ ਤਿਲਕ ਜੋ ਵੀ ਕੁਝ ਕਰਵਾ ਰਹੇ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮਰਿਆਦਾ ਦੱਸ ਦਵਾਂ ਜੀ। ਦੇਖੋ, ਹਿੰਦੂ ਸਨਾਤਨ ਵੈਦਿਕ ਮਤ, ਬ੍ਰਾਹਮਣ ਧਰਮ, ਇਸ ਮਤ ਦੇ ਵਿੱਚ ਪਹਿਲੀ ਗੱਲ ਤੇ ਹੈਗੀ ਆ ਵੀ ਇਸਤਰੀਆਂ ਸੰਨਿਆਸ ਲੈ ਹੀ ਨਹੀਂ ਸਕਦੀਆਂ। ਇਹ ਸਨਾਤਨ ਵੈਦਿਕ ਧਰਮ, ਜੋ ਵੀ ਤੁਸੀਂ ਇਸ ਜਿਹੜੇ ਵੀ ਤੁਸੀਂ ਇਸ ਨਾਮ ਤੋਂ ਇਸ ਨੂੰ ਇਸ ਧਰਮ ਨੂੰ ਜਾਣਦੇ ਹੋ, ਇਸ ਧਰਮ ਦੇ ਅਨੁਸਾਰ ਕੋਈ ਵੀ ਇਸਤਰੀ ਜਿਹੜੀ ਹੈ ਉਹ ਸੰਨਿਆਸ ਨਹੀਂ ਲੈ ਸਕਦੀ। ਇਹ ਸਭ ਤੋਂ ਵਜੇਦਾ ਵਜਨਦਾਰ ਗੱਲ ਹੈ ਕਿ ਜਦ ਇਸਤਰੀਆਂ ਨੂੰ ਸੰਨਿਆਸ ਲੈਣ ਦਾ ਹੁਕਮ ਹੀ ਨਹੀਂ ਹੈ ਤੇ ਉਹ ਸੰਨਿਆਸ ਉਹਨੇ ਲਿਆ ਕਿਹਦੇ ਕੋਲੋਂ? ਆ ਦੂਜੇ ਨੰਬਰ ਤੇ ਜਦ ਸੰਨਿਆਸ ਲੈਣ ਦਾ ਅਧਿਕਾਰ ਨਹੀਂ ਹੈ ਤੇ ਜਾਇਜ਼ ਜਿਹੀ ਗੱਲ ਹੈ, ਫਿਰ ਮਹਾਮੰਡਲੇਸ਼ਵਰ ਹੋਣ ਦਾ ਵੀ ਰਾਈਟ ਜਿਹੜਾ, ਅਧਿਕਾਰ ਜਿਹੜਾ ਉਹ ਨਹੀਂ ਹੈ। ਨਾ ਇਸਤਰੀ ਨੂੰ ਸੰਨਿਆਸ ਲੈਣ ਦਾ ਅਧਿਕਾਰ ਹੈ, ਤੇ ਸੰਨਿਆਸ ਲੈਣ ਦਾ ਅਧਿਕਾਰ ਨਹੀਂ ਹੈ ਤਾਂ ਮਹਾਮੰਡਲੇਸ਼ਵਰ ਕਿਵੇਂ ਹੋ ਗਏ? ਚਲੋ ਹੋ ਗਏ, ਲਾ ਲਿਆ, ਚਲੋ ਅੱਜ ਕੱਲ੍ਹ ਬੜਾ ਰਿਵਾਜ ਹੈ ਵੀ ਕੋਈ ਵੀ ਆਪਣਾ ਪੰਜ ਸੱਤ ਦਸ ਬੰਦੇ ਖੜ੍ਹੇ ਹੋ ਕੇ ਇੱਕ ਸੰਸਥਾ ਬਣਾਉਂਦੇ ਆ, ਚਲੋ ਆਪਣੇ ਆਪਣੇ ਨਿਯਮ ਲਾਗੂ ਕਰ ਦਿੰਦੇ ਆ, ਚਲੋ ਇਹ ਵੀ ਮੰਨ ਲਿਆ। ਲੇਕਿਨ ਮਹਾਮੰਡਲੇਸ਼ਵਰ ਜਿਹੜੀ ਭੇਸ਼ਭੂਸ਼ਾ ਹੈਗੀ ਹੈ, ਜਿਹੜੇ ਮਹਾਮੰਡਲੇਸ਼ਵਰਾਂ ਨੂੰ ਅਖਾੜੇ, ਬੇਸ਼ੱਕ ਉਹ ਜੂਨਾ ਅਖਾੜਾ ਹੋਵੇ ਜਾਂ ਕੋਈ ਹੋਰ ਅਖਾੜਾ ਹੋਵੇ, ਉਹਨਾਂ ਨੇ ਜਿਹੜੀ ਭੇਸ਼ਭੂਸ਼ਾ ਦਿੱਤੀ ਹੈ ਮਹਾਮੰਡਲੇਸ਼ਵਰਾਂ ਨੂੰ, ਸਾਧੀਆਂ ਨੂੰ, ਸੰਨਿਆਸੀਆਂ ਨੂੰ, ਉਹ ਕਿਆ ਉਹ ਦੇਵੀ ਜੀ ਉਸ ਜਿਹੜਾ ਕੰਡਕਟ ਹੈ, ਕੱਪੜੇ ਪਾਉਣ ਦਾ ਜਿਹੜਾ ਤਰੀਕਾ, ਕਿਆ ਉਸ ਤਰੀਕੇ ਦੇ ਕੱਪੜੇ ਪਾ ਰਹੀ ਹੈ? ਜਿੱਥੋਂ ਤੱਕ ਮੈਂ ਉਸ ਵੀਡੀਓ 'ਚ ਦੇਖਿਆ, ਉਹਨਾਂ ਨੇ ਇੱਕ ਬਲਾਊਜ਼ ਔਰ ਸਾੜੀ ਬੰਨੀ ਹੋਈ ਹੈ, ਵਾਲ ਉਹਨਾਂ ਨੇ ਕਟਾਏ ਹੋਏ ਆ, ਸਿੰਘਾਸਨ 'ਤੇ ਉਹ ਬੈਠੀ ਹੈ। ਇਹ ਸਾਰੀ ਚੀਜ਼ਾਂ ਜਿਹੜੀਆਂ ਉਹ ਸਾਧੂ ਸਨਾਤਨ ਵੈਦਿਕ ਬ੍ਰਾਹਮਣ ਧਰਮ ਦੇ ਵਿੱਚ ਇਹ ਸਾਰੀ ਜਿਹੜੀ ਚੀਜ਼ਾਂ ਹੈ, ਇਹ ਮਨਾਹੀ ਹੈਗੀ ਇਹਨਾਂ ਦੀ, ਟੋਟਲੀ ਮਨਾਹੀ ਹੈ। ਔਰ ਜਿਹੜਾ ਵਿਅਕਤੀ ਆਪਣੇ ਹੀ ਧਰਮ ਦਾ ਪਾਲਨ ਨਾ ਕਰੇ, ਮੰਨ ਲੀਜੀਏ ਹੁਣ ਮੈਂ ਕਹਿੰਦਾ ਕਿ ਮੈਂ ਸ਼ੈਵ ਹੈਗਾ ਔਰ ਮੈਂ ਆਪਣੇ ਹੀ ਧਰਮ ਦਾ ਪਾਲਨ ਨਾ ਕਰਾਂ ਔਰ ਆਪਣੇ ਧਰਮ ਦਾ ਪਾਲਨ ਨਾ ਕਰਕੇ ਮੈਂ ਆਪਣੇ ਧਰਮ ਦੇ ਧਾਰਮਿਕ ਚਿੰਨ੍ਹ ਧਾਰਨ ਕਰਾਂ, ਤੇ ਇਹਦਾ ਸਿੱਧਾ ਜਿਹਾ ਮਤਲਬ ਹੈ ਕਿ ਫਿਰ ਮੈਂ ਬਹਿਰੂਪੀਆ ਹੀ ਹਾਂ। ਇਹਦੇ 'ਚ ਕੋਈ ਦੋ ਰਾਏ ਨਹੀਂ ਹੋਣੀ ਚਾਹੀਦੀ ਨਾ ਹੈ। ਹੁਣ ਇਹ ਜਿਹੜੇ ਨਿਹੰਗ ਸਾਹਿਬ ਜਿਹੜੇ ਦੇਵੀ ਜੀ ਦੇ ਪੈਰਾਂ 'ਚ ਬਹਿ ਬਹਿ ਕੇ ਆਪਣਾ ਜਿਹੜਾ ਉਹ ਕੁਝ ਕਰਵਾ ਰਹੇ ਆ ਔਰ ਬਹਿਰੂਪੀਆ ਅਰਜੀਤਾ ਰਸੂਲਪੁਰੀਆ ਜਿਹੜਾ ਇਹ ਕੰਮ ਕਰਵਾ ਰਿਹਾ ਹੈ, ਸਮਝ ਤੋਂ ਬਾਹਰ ਹੈ ਕਿ ਆਪਣੇ ਹੀ ਧਰਮ ਦੇ, ਮਤਲਬ ਸਨਾਤਨ ਧਰਮ ਨੂੰ ਪਹਿਲਾਂ ਹੀ ਬਥੇਰੀ ਢਾਹ ਲੱਗੀ ਹੋਈ ਹੈ। ਹੁਣ ਇਹ ਲੋਕ ਜਿਹੜਾ ਗੈਂਗ ਹੈ ਇੱਕ ਇਹਨਾਂ ਦਾ ਵੀ ਧਾਰਮਿਕ ਚਿੰਨ੍ਹਾਂ ਨੂੰ ਧਾਰਨ ਕਰਨਾ, ਕੋਈ ਸਿੱਖਾਂ ਦਾ ਧਾਰਮਿਕ ਚਿੰਨ੍ਹ ਧਾਰਨ ਕਰਕੇ ਕੋਈ ਨਿਹੰਗ ਬਣ ਜਾਂਦਾ ਹੈ ਤੇ ਕੋਈ ਹਿੰਦੂਆਂ ਦਾ ਬਾਣਾ ਮਾਲਾ ਯੂਜ਼ ਕਰਕੇ ਕੋਈ ਆਪਣਾ ਹਿੰਦੂ ਸੰਤ ਬਣ ਪੈਂਦਾ। ਫਿਰ ਫਿਰ ਇਹ ਲੋਕ ਜਿੰਨਾ ਜੋ ਇਹਨਾਂ ਦੀ ਮਰਜ਼ੀ ਚਾਹੁੰਦੀ ਹੈ ਉਹ ਕਰਦੇ ਆ ਔਰ ਇੱਕ ਗੁੱਟ ਜਿਹਾ ਬਣਾ ਲੈਂਦੇ ਆ। ਮੈਂ ਉਹਨਾਂ ਨਿਹੰਗ ਸਾਹਿਬ ਦੀ, ਮੈਨੂੰ ਨਾਮ ਉਹਨਾਂ ਦਾ ਚੇਤੇ ਨਹੀਂ ਹੈ, ਮੈਂ ਉਹਨਾਂ ਦੀ ਫਿਰ ਵੀ ਰਿਸਪੈਕਟ ਕਰਦਾ ਸੀਗਾ ਵੀ ਚਲੋ ਕੁਛ ਕੌੜਾ ਬੋਲਦੇ ਆ, ਗਲਤ ਬੋਲਦੇ ਆ, ਕੁਛ ਜ਼ਿਆਦਾ ਬੋਲ ਦਿੰਦੇ ਆ ਭਾਵਨਾਵਾਂ 'ਚ ਆ ਕੇ, ਚਲੋ ਕੋਈ ਗੱਲ ਨਹੀਂ। ਪਰ ਜਿਹੜਾ ਇਹਨਾਂ ਜਿਹੜਾ ਇਹਨਾਂ ਨੇ ਇੱਕ ਫਰਜ਼ੀ ਮਹਾਮੰਡਲੇਸ਼ਵਰ ਦੇ ਪੈਰਾਂ ਦੇ ਵਿੱਚ ਬਹਿ ਕੇ ਜੋ ਇਹਨਾਂ ਨੇ ਗੁਲ ਖਿਲਾਇਆ ਹੈ ਜੀ, ਇਹ ਬਿਲਕੁਲ ਗਲਤ ਹੈ। ਇਹ ਇੱਕ ਫਰਜ਼ੀ ਲੋਕਾਂ ਨੂੰ ਮਾਨਤਾ ਦੇਣ ਵਾਲੀ ਗੱਲ ਹੈ। ਜੋ ਲੋਕ ਮਹਾਮੰਡਲੇਸ਼ਵਰ ਆਪਣੇ ਆਪ ਨੂੰ ਕਹਿ ਰਹੇ ਹੈ ਕਿ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਹੈ ਔਰ ਆਪਣੇ ਹੀ ਧਰਮ ਦੇ ਨਿਯਮਾਂ ਦਾ ਪਾਲਨ ਨਹੀਂ ਕਰ ਰਹੀ ਹੈ, ਮੈਨੂੰ ਨਹੀਂ ਪਤਾ ਉਹ ਆਦਮੀ ਹੈ, ਔਰਤ ਹੈ ਜਾਂ ਟਰਾਈਜੈਂਡਰ ਹੈ, don't know, ਮੈਨੂੰ ਕੁਛ ਨਹੀਂ ਪਤਾ ਇਸ ਬਾਰੇ। ਪਰ ਉਹਨਾਂ ਨੇ ਜਿਵੇਂ ਸਾੜੀ ਪਾਈ ਹੋਈ ਹੈ ਤੇ ਕਿਹੜੇ ਇਹ ਕਿਹੜੇ ਮੰਡਲੇਸ਼ਵਰ ਸਾੜੀ ਪਾਉਂਦੇ ਆ ਭਾਈ? ਕਿਹੜੇ ਮੰਡਲੇਸ਼ਵਰ ਜਿਹੜੇ ਆਪਣੇ ਵਾਲਾਂ ਨੂੰ ਫੈਂਸੀ ਕੱਟ ਕਰਾਉਂਦੇ ਆ? ਸਾਧੂ ਹੋਣ ਦਾ ਮਤਲਬ ਹੈ ਵੀ ਜਿਵੇਂ ਰੱਬ ਨੇ ਸਾਨੂੰ ਰੱਖਿਆ ਹੈ, ਆਪਾਂ ਆਪਣੇ ਸਰੀਰ ਨੂੰ, ਆਪਣੀ ਆਤਮਾ ਨੂੰ, ਆਪਣੀ ਭਾਵਨਾਵਾਂ ਨੂੰ ਉਸੇ ਤਰ੍ਹਾਂ ਚਲਾਵਾਂਗੇ ਜਿਵੇਂ ਪਰਮਾਤਮਾ ਚਾਹੁੰਦਾ ਹੈ ਜਾਂ ਕਹਿੰਦਾ ਹੈ।
ਮਹਾਤਮਾ ਜਿਹੜੇ ਵਾਲ ਵੂਲ ਇਹਨਾਂ ਦੇ ਵੱਧ ਜਾਂਦੇ ਆ, ਉਹ ਐਕਚੁਅਲੀ ਇਸ ਇਸ ਕਰਕੇ ਨਹੀਂ ਵੱਧਦੇ ਕਿ ਵਾਲ ਵਧਾਉਣ ਨਾਲ ਕੋਈ ਮਹਾਤਮਾ ਬਣਦਾ ਹੈ। ਵਾਲਾਂ ਦਾ ਮਹਾਤਮਾ ਹੀ ਨਾਲ ਕੋਈ ਲੈਣ ਦੇਣ ਨਹੀਂ ਹੈ। ਪਰ ਇਸ ਵੱਧ ਇਸ ਕਰਕੇ ਜਾਂਦੇ ਆ ਕਿ ਮਹਾਤਮਾ ਜਿਹੜਾ ਉਹ ਰੱਬ ਦੀ ਰਜ਼ਾ 'ਚ ਰਹਿੰਦੇ ਆ, ਤਾਂ ਉਹਨਾਂ ਦੇ ਵੱਧ ਜਾਂਦੇ ਆ। ਔਰ ਵਾਲ ਵਧਣ ਨਾਲ ਕੋਈ ਮਹਾਤਮਾ ਨਹੀਂ ਹੁੰਦਾ। ਮੈਂ ਆਪਣੇ ਬਾਰੇ ਇਹ ਗੱਲ ਕਰ ਰਿਹਾ ਜੀ, ਹੋਰ ਕਿਸੇ ਬਾਰੇ ਨਹੀਂ ਕਹਿ ਰਿਹਾ ਮੈਂ। ਬਟ ਇੱਕ ਨਿਹੰਗ ਸਿੰਘ ਦਾ ਇੱਕ ਐਸੀ ਇਸਤਰੀ ਦੇ ਪੈਰਾਂ 'ਚ ਜਾ ਕੇ ਬਹਿ ਜਾਣਾ ਜਿਹੜੀ ਆਪਣੇ ਹੀ ਧਰਮ ਦੇ ਕੋਡ ਆਫ ਕੰਡਕਟ, ਯਾਨੀ ਆਪਣੇ ਹੀ ਧਰਮ ਦੇ ਰੂਲ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰ ਰਹੀ, ਬਹੁਤ ਜ਼ਿਆਦਾ ਨਿੰਦਣਯੋਗ ਹੈ। ਔਰ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਭਾਈ ਵੀ ਇਸ ਤਰ੍ਹਾਂ ਦੇ ਫਰਜ਼ੀ ਲੋਕਾਂ ਦੇ ਸਾਹਮਣੇ। ਠੀਕ ਹੈ, ਨਿਹੰਗ ਜਥੇ ਨਿਹੰਗ ਸਿੰਘ ਤੁਸੀਂ ਹੋ ਨਹੀਂ ਹੋ, ਇਹ ਸਾਰਾ ਫੈਸਲਾ ਜਿਹੜਾ ਸਿੱਖ ਸਮਾਜ ਆਪੇ ਕਰੇਗਾ, ਉਹਦੇ 'ਚ ਮੇਰਾ ਕੋਈ ਦਖਲ ਨਹੀਂ ਹੈ। ਮੇਰਾ ਸਿਰਫ ਇਹ ਕਹਿਣਾ ਹੈ ਵੀ ਤੁਸੀਂ ਇੱਕ ਨਿਹੰਗ ਸਿੰਘ ਦੀ ਪੋਸ਼ਾਕ ਪਾ ਕੇ ਇੱਕ ਫਰਜ਼ੀ ਸਾਧੂ ਦੇ ਪੈਰਾਂ ਵਿੱਚ ਬਹਿੰਦੇ ਹੋ, ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਕਿਆ ਕਿ ਕਿਆ ਤੁਹਾਡੇ ਧਰਮ ਦੇ ਵਿੱਚ ਇਹੋ ਜਿਹੀ ਇਹੋ ਜਿਹੀ ਚੀਜ਼ਾਂ ਨੂੰ ਆਗਿਆ ਹੈਗੀ ਹੈ ਵੀ ਤੁਸੀਂ ਇੱਕ ਫਰਜ਼ੀ ਸਾਧੂ ਦੇ ਪੈਰਾਂ 'ਚ ਬਹਿ ਜਾਓ, ਉਹ ਵੀ ਉਹ ਉਹ ਤਥਾਕਥਿਤ ਸਾਧੂ ਜਿਹਨੂੰ ਸੰਨਿਆਸ ਲੈਣ ਦਾ ਵੀ ਹੱਕ ਨਾ ਹੋਵੇ। ਚਲੋ ਲੈ ਵੀ ਲਿਆ ਤੇ ਘੱਟ ਤੋਂ ਘੱਟ ਉਹਦੀ ਪੋਸ਼ਾਕ ਤੇ ਦੇਖੋ, ਉਹਦੇ ਕੱਪੜੇ ਤੇ ਦੇਖੋ। ਅੱਧਾ ਕਿਲੋ ਮੇਕਅਪ ਚੇਪ ਕੇ ਅਗਰ ਕੋਈ ਮਹਾਮੰਡਲੇਸ਼ਵਰ ਬਣ ਜਾਂਦੀ ਹੈ, ਸਾੜੀਆਂ ਪਾਉਂਦੀ ਹੈ, ਮੇਕਅਪ ਕਰਾਉਂਦੀ ਹੈ, ਵਾਲਾਂ ਦੀ ਵਧੀਆ ਜਿਹੀ ਕਟਿੰਗ ਕਰਾ ਕੇ ਬਹਿੰਦੀ ਹੈ, ਤੇ ਫਿਰ ਉਹਨਾਂ ਦੇ ਸਾਹਮਣੇ ਤੇ ਸਿੰਘ ਸਾਹਿਬ ਤੁਹਾਡਾ ਬਹਿਣਾ ਸਹੀ ਨਹੀਂ ਹੈ। ਤੁਹਾਨੂੰ ਪੋਲੀਟੀਕਲੀ ਯੂਜ਼ ਕੀਤਾ ਜਾ ਰਿਹਾ ਹੈ। ਆਪਣੀ ਇਸ ਚੀਜ਼ ਬਾਰੇ ਖਿਆਲ ਕਰੋ ਔਰ ਨਾ ਪੋਲੀਟੀਕਲੀ ਯੂਜ਼ ਹੋਵੋ। ਜਿੱਥੋਂ ਤੱਕ ਰਸੂਲਪੁਰੀਏ ਦੀ ਗੱਲ ਹੈ, ਰਸੂਲਪੁਰੀਆ ਬਹੁਤ ਸੋਚ ਸਮਝ ਕੇ ਬੜੇ ਪੂਰੀ ਸ਼ਤਰੰਜ ਦੀਆਂ ਚਾਲਾਂ ਰੱਖ ਕੇ ਅੱਗੇ ਵਧ ਰਿਹਾ ਹੈ, ਇਹਦੇ ਤੇ ਖਿਆਲ ਕਰੋ। ਇਹ ਸਾਰੇ ਬਹਿਰੂਪੀਏ ਇੱਕ ਜਗ੍ਹਾ ਇਕੱਠੇ ਹੋਏ ਹੋਏ ਨੇ ਔਰ ਘੱਟ ਤੋਂ ਘੱਟ ਨਿਹੰਗ ਬਾਣੇ ਦੇ ਵਿੱਚ ਤੁਸੀਂ ਇਹਨਾਂ ਫਰਜ਼ੀਆਂ ਨੂੰ ਅਹਿਮੀਅਤ ਨਾ ਦਿਓ, ਇਹਨਾਂ ਨੂੰ ਸਰਟੀ ਸਰਟੀਫਾਈਡ ਨਾ ਕਰੋ। ਇੱਕ ਫਰਜ਼ੀ ਨੇ ਦੂਜੇ ਫਰਜ਼ੀ ਨੂੰ ਸਰਟੀਫਾਈਡ ਕਰਤਾ ਮਹਾਤਮਾ ਕਹਿ ਕੇ, ਇੱਕ ਚੋਰ ਨੇ ਦੂਜੇ ਚੋਰ ਨੂੰ ਇਹ ਕਹਿ ਦਿੱਤਾ ਵੀ ਹਾਂ ਜੀ ਠੀਕ ਹੈ, ਤੁਸੀਂ ਸਾਡੇ ਮਹਾਤਮਾ ਹੋ। ਤੇ ਜਿਹੜਾ ਵੀ ਰਸੂਲਪੁਰੀਏ ਨੇ ਜਿਹੜਾ ਡਰਾਮਾ ਕਰਵਾਇਆ ਜੀ, ਇੱਕ ਸਿੰਘ ਸਾਹਿਬ ਨੂੰ ਲਿਜਾ ਕੇ ਇੱਕ ਫਰਜ਼ੀ ਸਾਧੂ ਦੇ ਚਰਨਾਂ 'ਚ ਬਹਿਣਾ ਹੋਣਾ ਜੀ। ਦੂਜੀ ਗੱਲ ਤੇ ਜਿੰਨਾ ਕੁ ਮੈਨੂੰ ਪਤਾ ਹੈ ਮੈਂ ਓਨਾ ਕੁ ਦੱਸ ਦਿੰਦਾ ਹੈ ਜੀ। ਜਦ ਸਿਰ ਤੇ ਦਸਤਾਰ ਹੋਵੇ ਤਾਂ ਆਦਮੀ ਦੇ ਜਿਹੜੇ ਘੁੱਟਨੇ ਆ ਜਾਂ ਜਿਹੜਾ ਸਿਰ ਹੁੰਦਾ, ਸਨਮਾਨ 'ਚ ਆਪਾਂ ਜੀ ਕਹਿੰਦੇ ਹਾਂ, ਹੱਥ ਜੋੜ ਕੇ ਰਾਮ ਰਾਮ ਸਤਿ ਸ੍ਰੀ ਅਕਾਲ ਕਰਦੇ ਹਾਂ, ਪਰ ਸਿਰ ਤੇ ਦਮਾਲਾ ਬੰਨ੍ਹ ਕੇ ਪਚਕਕਾਰ ਧਾਰਨ ਕਰਕੇ ਗੁਰੂ ਸਾਹਿਬ ਦਾ ਦਿੱਤਾ ਹੋਇਆ ਆਪਾਂ ਬਾਣਾ ਪਾ ਕੇ ਆਪਾਂ ਕਿਸੇ ਫਰਜ਼ੀ ਦੇ ਸਾਹਮਣੇ ਤੇ ਕਿਹਾ, ਆਪਾਂ ਕਿਸੇ ਬ੍ਰਹਮ ਗਿਆਨੀ ਦੇ ਸਾਹਮਣੇ ਵੀ ਉਹ ਹਰਕਤ ਕਰਦੇ ਚੰਗੇ ਨਹੀਂ ਲੱਗਦੀ ਜਿਹੜੀ ਇਹਨਾਂ ਨੇ ਇੱਕ ਫਰਜ਼ੀ ਮਹਾਤਮਾ, ਇੱਕ ਫਰਜ਼ੀ ਸਾਧੂ ਦੇ ਸਾਹਮਣੇ ਕੀਤੀ ਵੀ ਗੋਡੇ ਟੇਕ ਕੇ ਬੈਠੇ ਆ।
ਗੁਰੂ ਦਾ ਸਿੰਘ ਕਦੇ ਗੋਡੇ ਨਹੀਂ ਟੇਕਦਾ ਕਿਸੇ ਸਾਹਮਣੇ, ਭਾਵੇਂ ਕੋਈ ਬ੍ਰਹਮ ਗਿਆਨੀ ਹੋਵੇ ਸਾਹਮਣੇ। ਤਾਂ ਹੀ ਸਿੱਖਾਂ 'ਚ ਕਿਹਾ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਯਾਨੀ ਤੁਸੀਂ ਫਤਿਹ ਬੁਲਾਓ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਰੋ, ਬਸ ਇਨਫ। ਕੋਈ ਸਿੱਖ ਕੋਈ ਸਿੱਖ ਬੱਚੇ ਮੇਰੇ ਕੋਲ ਆਉਂਦੇ, ਮੈਂ ਪੈਰੀਂ ਨਹੀਂ ਹੱਥ ਲਾਣ ਦਿੰਦਾ। ਹਰੇਕ ਨੂੰ ਇੱਕੋ ਗੱਲ ਸਮਝਾਉਂਦਾ ਵੀ ਤੇਰੇ ਗੁਰੂ ਦਾ ਆਦੇਸ਼ ਹੈ ਬੇਟੇ, ਬਸ ਹੱਥ ਜੋੜ, ਫਤਿਹ ਬੁਲਾ, ਗੱਲ ਖਤਮ, ਝੁਕਣਾ ਨਹੀਂ ਹੈ ਕਿਸੇ ਅੱਗੇ। ਤੇ ਇਹ ਹਾਲਾਤ ਹੈ ਦੇਸ਼ ਦੇ, ਇਹ ਹਾਲਾਤ ਹੈ ਧਰਮ ਦੇ, ਔਰ ਇਹ ਪੰਜਾਬ 'ਚ ਵੀ ਹੁਣ ਇਹੀ ਕੁਛ ਹੁਣ ਖਿਲਰਨ ਜਾ ਰਿਹਾ। ਤੇ ਅਗਰ ਕੋਈ ਕੋਈ ਸਿੱਖਾਂ ਦਾ ਕੋਈ ਮਹਾਤਮਾ ਕਹਿ ਲਓ ਤੁਸੀਂ, ਬਾਬਾ ਕਹਿ ਲਓ, ਕੋਈ ਸੰਤ ਸਮਾਜ ਦਾ ਬੰਦਾ ਹੋਵੇ, ਮੈਂ ਮੈਂ ਆਪਣੇ ਬਰਾਬਰ ਬਿਠਾਉਂਦੇ ਹਾਂ, ਮੈਂ ਬਰਾਬਰ, ਆਪਾਂ ਤੇ ਬਰਾਬਰ ਨਹੀਂ ਬਹਿੰਦੇ, ਕਿਉਂਕਿ ਸਾਨੂੰ ਪਤਾ ਸਾਡੇ ਚੱਜ ਕਿਆ ਭਾਈ, ਆਪਾਂ ਇਸ ਲਾਇਕ ਨਹੀਂ ਹੈ। ਪਰ ਉਹਨਾਂ ਦੇ ਉਹਨਾਂ ਤੋਂ ਨੀਵੀਂ ਥਾਂ ਬੈਠੀ ਦਾ। ਬਥੇਰੇ ਵਾਰੀ ਮੌਕਾ ਮਿਲਿਆ ਨਾਲ ਬਹਿਣ ਦਾ, ਬਰਾਬਰ ਬਿਠਾਇਆ, ਬਿਠਾਉਣ ਨੂੰ, ਬਹਿਣ ਨੂੰ ਕਿਹਾ, ਲੇਕਿਨ ਆਪਾਂ ਕਦੇ ਬਰਾਬਰ ਨਹੀਂ ਬੈਠੇ। ਕਿ ਅੱਜ ਜਿਹੜੀ ਹੈ ਨਿਹੰਗਾ, ਸੋ ਕਾਲਡ ਨਿਹੰਗ ਦੀ ਹਰਕਤ ਦੇਖ ਕੇ ਭਾਈ ਆਪਣਾ ਤੇ ਸਿਸਟਮ ਹਿੱਲ ਗਿਆ ਸਾਰਾ।